ਕੁਚੋ ਮੋਤੀ ਸ਼ਰ ਸ਼ਾਮ ਅਸ਼ਾ ਜਿਸ ਪਾਸ ਬਠੈ ਆ ਸੁਹਰੀ ਸਵਣਾ ਨਾਮੇ ਸੋ ਸਤਨਾਮ ਸ੍ਰੀ ਵਾਹਿਗੁਰੂ ਸਾਜੀ ਤਨਾ ਸ੍ਰੀ ਮਹਲਾ 4 ਇੱਛਾ ਪੂਰਕ ਸਰਬ ਸੁਖ ਦਾਤਾ ਹਰਿ ਜਾਕ ਵਸ ਹੈ ਕਾਮ ਢੇਨਾ ਸੋ ਐਸਾ ਹਰਿ ਧਿਆਇ ਮੇਰੇ ਜੀੜੇ ਤਾ ਸਰਬ ਸੁਖ ਪਾਹੇ ਮੇਰੇ ਮਨਾ ਇੱਛਾ ਪੂਰਕ ਸਰਬ ਸੁਖ ਦਾਤਾ ਜਾ ਕੇ ਵਸ ਹੈ ਕਾਮ ਢੇਨਾ ਸੋਹ ਸਹਾਰ ਧਿਆਇ ਮਿਰ ਜੀੜੇ ਤਾ ਸਰਬ ਸੁਖ ਪਾਹੇ ਮੇਰੇ ਮਨ Jap ਮਨ ਸਤਨਾਮ ਸਦਾ ਸਤਨਾਮ ਹਲਤ ਪਲਤ ਚਲ ਹੋਈ ਹੈ ਨਿਤ ਧਿਆਇ ਹਰ ਪ੍ਰਖ ਨਿਰੰਜਣਾ ਰਹਾਉ ਜੈ ਹਰਿ ਸਿਮਰ ਭਇਆ ਚੈ ਉਪਾਦ ਗਤ ਕੀਨੀ ਵਡ ਭਾਗੀ ਹਰਿ ਜਪਾ ਜਨ ਨਾਨਕ ਕਾਗੁਰ ਇਹ ਮਤ ਦੀਨੀ ਜਪ ਹਰ ਭਵ ਜਨ ਤਰਨਾ ਜੈ ਹਰਿ ਸਿਮਰ ਭਇਆ ਤੈ ਉਪਾਦ ਗਤ ਕੀਨੀ ਵੜ ਭਾਗੀ ਹਰ ਜਪਾ ਜਨ ਨਾਨਕ ਕਾਉਰ ਇਹ ਮਤ ਜੀਨੀ ਜਪ ਹਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ